ਸਾਰਿਆਂ ਨੂੰ ਪਿਆਰ ਭਰਿਆ ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡੇ ਸਾਰਿਆਂ ਦਾ ਸ਼ੁਕਰਗੁਜ਼ਾਰ ਹਾਂ ਕਿ ਇਤਵਾਰ ਵਾਲੇ ਦਿਨ ਜਦੋਂ ਆਰਾਮ ਕਰਨ ਦਾ ਦਿਨ ਹੁੰਦਾ, ਤੁਸੀਂ ਉਪਰਾਲਾ ਕਰਕੇ ਸਾਰੇ ਇੱਥੇ ਪਹੁੰਚੇ। ਮੈਂ ਜਿੱਥੇ ਵੀ ਜਾਂਦਾ ਸੀ ਏਅਰਪੋਰਟ ਦੀ ਗੱਲ ਕਰਦਾ ਸੀ। ਮੈਂ ਕਿਹਾ ਕਿਤੇ ਇਹ ਨਾ ਹੋਵੇ ਮੇਰੇ ਕਾਉਂਸਲਰ ਤੇ ਮੇਰੇ ਵਾਰਡ ਇੰਚਾਰਜ ਹੀ ਨਾ ਮੇਰੇ ਤੇ ਵਿਸ਼ਵਾਸ ਕਰਦੇ ਹੋਣ ਵੀ ਦੇਖਿਆ ਤਾਂ ਕਦੀ ਹੈ ਨਹੀਂ। ਤੇ ਬਾਕੀ ਕੁਝ ਲੁਧਿਆਣੇ ਸ਼ਹਿਰ ਦੇ ਵੀ ਵਾਸੀ ਆਏ ਆ, ਸਾਡੇ ਪ੍ਰੈਸ ਦੇ ਭਰਾ ਆਏ ਆ, ਮੈਂ ਇਹਨਾਂ ਦਾ ਵੀ ਸ਼ੁਕਰੀਆ ਅਦਾ ਕਰਦਾ। ਭੈਣ ਇੱਕੋ ਹੀ ਲੱਗਦੀ ਪ੍ਰੈਸ ਵਾਲੀ ਹੈ ਤੇ ਕਿ ਤੁਸੀਂ ਇਤਵਾਰ ਵਾਲੇ ਦਿਨ ਆਏ। ਪਹਿਲਾਂ ਤਾਂ ਤੁਹਾਡੇ ਦਰਸ਼ਕਾਂ ਨੂੰ ਵੀ ਪਿਆਰ ਭਰਿਆ ਸਤਿ ਸ੍ਰੀ ਅਕਾਲ। ਤੁਸੀਂ ਦੇਖ ਹੀ ਲਿਆ ਹੋਣਾ ਏਅਰਪੋਰਟ। ਇਹ ਏਅਰਪੋਰਟ ਜੀ ਪੱਚੀ ਸਾਲ ਦਾ, ਜੇ ਤੁਸੀਂ ਗੂਗਲ ਵੀ ਕਰ ਲੋਗੇ ਨਾ, ਪੱਚੀ ਸਾਲ ਪਹਿਲਾਂ ਇੱਕ ਖਬਰ ਮਿਲ ਜਾਂਦੀ ਟ੍ਰਿਬਿਊਨ ਦੀ ਕਿ ਹਲਵਾਰਾ ਏਅਰਪੋਰਟ ਦੀਆਂ ਗੱਲਾਂ ਚੱਲ ਰਹੀਆਂ ਸੀ। ਫਿਰ ਵਿੱਚੋਂ ਕਦੀ ਲਾਡੋਵਾਲ ਲੈ ਗਏ ਕਿ ਜੀ ਹੁਣ ਉੱਥੇ ਏਅਰਪੋਰਟ ਬਣੂ। ਜਦੋਂ ਉੱਥੇ ਦੀਆਂ ਜਗ੍ਹਾ ਵੇਚ-ਬੂਚ ਲਈਆਂ ਲੋਕਾਂ ਨੇ, ਪਹਿਲਾਂ ਖਰੀਦ ਲੀਆਂ ਫਿਰ ਵੇਚ ਲੀਆਂ, ਫਿਰ ਹਲਵਾਰਾ ਆ ਗਿਆ। ਸੋ ਇਹ ਢਾਈ ਸਾਲਾਂ ਵਿੱਚ ਏਅਰਪੋਰਟ ਜਿਹੜਾ ਬਣਿਆ, ਇਹਦਾ ਮੈਂ ਸ਼ੁਕਰੀਆ ਅਦਾ ਕਰਦਾ ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਸਾਹਿਬ ਕੇਜਰੀਵਾਲ ਜੀ ਦਾ ਔਰ ਮਾਨਯੋਗ ਮੁੱਖ ਮੰਤਰੀ ਬਲ ਭਗਵੰਤ ਸਿੰਘ ਮਾਨ ਜੀ ਦਾ ਕਿ ਉਹਨਾਂ ਨੇ ਹਿੰਮਤ ਮਾਰ ਕੇ ਸਾਨੂੰ ਏਅਰਪੋਰਟ ਬਣਨ ਲਈ ਪੈਸੇ ਸੈਂਕਸ਼ਨ ਕਰਤੇ। ਪੰਜਾਹ ਕਰੋੜ ਰੁਪਇਆ ਇਹਨਾਂ ਨੇ ਗਿਆਰ੍ਹਵੇਂ ਮਹੀਨੇ ਬਾਈ ਵਿੱਚ ਸੈਂਕਸ਼ਨ ਕੀਤੇ ਜਿਹੜੇ ਮੀਟਿੰਗ ਵਿੱਚ। ਉਹਦੇ ਵਿੱਚ ਕੁਝ ਹਿੱਸਾ ਗਲਾਡਾ ਨੇ ਦਿੱਤਾ, ਕੁਝ ਹਿੱਸਾ ਫਾਈਨੈਂਸ ਡਿਪਾਰਟਮੈਂਟ ਨੇ ਦਿੱਤਾ, ਮਤਲਬ ਸਟੇਟ ਗਵਰਨਮੈਂਟ ਨੇ ਦਿੱਤਾ, ਔਰ ਉਹਦੇ ਕਰਕੇ ਅੱਜ ਇਹ ਅਸਲੀਅਤ ਹੋ ਗਈ ਹੈ ਹਲਵਾਰਾ ਏਅਰਪੋਰਟ। ਹੁਣ ਸਿਰਫ ਸਤਾਈ ਤਰੀਕ ਨੂੰ ਏਅਰਪੋਰਟ ਅਥਾਰਟੀ ਵਾਲੇ ਆਏ ਸੀ, ਇੰਸਪੈਕਸ਼ਨ ਕਰ ਗਏ ਆ ਇੱਕ। ਤੀਹ ਤਰੀਕ ਨੂੰ ਦੁਬਾਰਾ ਮੀਟਿੰਗ ਹੈ, ਐਸਏ ਤੀਹ ਨੂੰ, ਬੁੱਧਵਾਰ ਹੋ ਗਿਆ ਮੇਰੇ ਖਿਆਲ ਤੀਹ। ਔਰ ਜਦੋਂ ਏਅਰਪੋਰਟ ਅਥਾਰਟੀ ਵਾਲੇ ਇਹਨੂੰ ਇਹਦਾ ਹੈਂਡਓਵਰ ਲੈ ਲੈਣਗੇ, ਉਸ ਤੋਂ ਬਾਅਦ ਏਅਰ ਇੰਡੀਆ ਵਾਲੇ ਆਪਣੇ ਆਪਰੇਸ਼ਨ ਚਾਲੂ ਕਰਨ ਲਈ ਆਫਿਸਿਸ ਬਣਾਉਣੇ, ਸਟਾਫ ਭੇਜਣਾ, ਉਹ ਸਾਰਾ ਪ੍ਰੋਸੈਸ ਚਾਲੂ ਹੋ ਜਾਏਗਾ। ਹੁਣ ਏਅਰਪੋਰਟ ਹੰਡਰਡ ਪਰਸੈਂਟ ਕੰਪਲੀਟ ਹੈ। ਮੈਂ ਤੁਹਾਨੂੰ ਇਹੀ ਅੱਜ ਮੈਂ ਚਾਹੁੰਦਾ ਸੀ ਕਿ ਤੁਸੀਂ ਆਪ ਦੇਖੋ, ਇੱਥੇ ਕੋਈ ਕੰਮ ਪੈਂਡਿੰਗ ਨਹੀਂ ਹੈ, ਬਟ ਏਅਰਪੋਰਟ ਅਥਾਰਟੀ ਦੀਆਂ ਕੋਈ ਫਾਰਮੈਲਿਟੀਆਂ ਹੁੰਦੀਆਂ। ਇੱਕ ਕੋਈ ਦੀਵਾਰ ਦਾ ਡਿਜ਼ਾਈਨ ਸੀਗਾ, ਉਹ ਉਹਨਾਂ ਨੇ ਉਹ ਈਜ਼ੂ ਹੋਣਾ ਹੈ, ਹਾਂਜੀ। ਆ ਤੁਸੀਂ ਦੱਸੋ ਐਕਸੀਅਨ, ਇਹ ਕਿੱਥੇ ਅਹ, ਜਿਹੜੀ ਬਾਰਬਡ ਵਾਇਰ ਕਿੱਥੇ ਸੀ ਜਿਹੜੀ ਉਹ ਕਹਿ ਕੇ ਗਏ?
ਸਰ, ਇਹ ਜਿਹੜੀ ਬਾਉਂਡਰੀ ਲਾਈਨ ਹੈ ਸਰ ਆਪਣੀ ਆਪਣੀ ਸਰ ਬਿਲਡਿੰਗ ਦੀ ਜੋ ਸਰ ਲਾਈਨ ਹੈਗੀ ਹੈ, ਇੱਥੇ ਪਹਿਲੇ ਚੇਨ ਲਿੰਕ ਫੈਂਸਿੰਗ ਸੀਗੀ।
ਹਾਂਜੀ ਹਾਂਜੀ ਹਾਂ,
ਸਰ, ਜਦੋਂ ਸਿਕਿਉਰਿਟੀ ਵੈਟਿੰਗ ਹੋਈ ਹੈ, ਉਹਨਾਂ ਨੇ ਥੋੜਾ ਸਿਕਿਉਰਿਟੀ ਰੀਜ਼ਨ, ਕਿਉਂਕਿ ਇੱਥੇ ਹਲਵਾਰਾ ਜਿਹੜਾ ਹੈਗਾ international, sorry, Indian Air Force ਦਾ ਬੇਸ ਹੈਗਾ, ਉਹਦੀ ਸਿਕਿਉਰਿਟੀ ਦੇ ਰੀਜ਼ਨ ਕਰਕੇ ਉਹਨਾਂ ਨੇ ਸੋਲਿਡ ਵਾਲ ਬਣਾਉਣ ਨੂੰ ਕਿਹਾ ਸਰ। ਉਹ ਵੀ ਸਰ ਸਾਡਾ ਕੰਮ ਸ਼ੁਰੂ ਹੋ ਗਿਆ ਸਰ, ਤੇ ਵੀਹ ਪੱਚੀ ਦਿਨਾਂ 'ਚ ਉਹ ਵੀ ਖਤਮ ਕਰ ਦਾਂਗੇ।
ਹੋਇਆ ਕੀ, ਜਦੋਂ ਪਹਿਲਾਂ ਅਸੀਂ ਡਿਜ਼ਾਈਨ ਅਪਰੂਵ ਕਰਾਇਆ ਏਅਰਪੋਰਟ ਅਥਾਰਟੀ ਤੋਂ, ਜਿਹੜਾ ਉਹਨਾਂ ਨੇ ਅਪਰੂਵ ਕੀਤਾ, ਉਹਦੇ 'ਚ ਉਹਨਾਂ ਨੇ ਪਾਸ ਕਰਤੀ ਸੀ।
Chain link fencing sir.
ਕਿਉਂ? ਹਾਂ, ਚੇਨ ਲਿੰਕ ਫੈਂਸਿੰਗ। ਹੁਣ ਜਦੋਂ ਇੰਸਪੈਕਸ਼ਨ ਕਰਨ ਆਏ, ਕਹਿੰਦੇ ਜੀ ਦੀਵਾਰ ਕਰ ਦਿਓ। ਸੋ ਉਹ ਦੀਵਾਰ ਦਾ ਕੰਮ ਵੀ ਚੱਲ ਰਿਹਾ ਦਿਨ ਰਾਤ, ਜੋ ਵੀ ਦੋ ਤਿੰਨ ਛੋਟੀਆਂ ਛੋਟੀਆਂ ਚੀਜ਼ਾਂ ਹੋਰ ਕਹਿ ਕੇ ਗਏ ਸੀ, ਉਹ ਕਰ ਰਿਹਾ। ਸੋ ਹੁਣ ਇੰਤਜ਼ਾਰ ਸਾਡੀ ਇਹ ਹੈ ਕਿ ਕਿਸੇ ਤਰੀਕੇ ਵੀ ਇਹ ਹੈਂਡਓਵਰ ਲੈ ਲੈਣ ਔਰ ਇੱਥੋਂ ਫਲਾਈਟਾਂ ਚਾਲੂ ਹੋਣ। ਪਹਿਲੀ ਮੀਟਿੰਗ 'ਚ ਪੰਜਾਹ ਕਰੋੜ ਰੁਪਏ ਦੇ ਲਈ ਪਾਸ ਹੋਇਆ ਸੀ, ਪਰ ਅਲਟੀਮੇਟਲੀ ਕਿਉਂਕਿ ਖਰਚਾ ਵੱਧਦਾ ਰਿਹਾ, ਹੋਰ ਚੀਜ਼ਾਂ ਵਧੀ, ਜਿਸ ਤਰ੍ਹਾਂ ਜਿਸ ਤਰ੍ਹਾਂ ਬਣਿਆ, ਮੇਰੇ ਖਿਆਲ ਹੁਣ ਸੱਤਰ ਹੈ।
ਨਹੀਂ ਸਰ, ਚੁਰੰਜਾ ਕਰੋੜ ਚ ਹੈ ਸਰ, ਪਹਿਲੇ ਅਪਰੂਵਡ ਅਮਾਉਂਟ।
ਨਹੀਂ ਨਹੀਂ, ਉਸ ਤੋਂ ਬਾਅਦ ਵੀ ਤਾਂ ਹੋਰ ਲੱਗਿਆ ਤਿੰਨ ਪੁਆਇੰਟ ਸੱਤ, ਸੋ ਅਰਾਊਂਡ ਸੱਠ ਕਰੋੜ ਦੇ ਆਸ-ਪਾਸ ਟੋਟਲ ਲੱਗਿਆ ਏਅਰਪੋਰਟ ਤੇ।
ਹਾਂਜੀ।
ਤੇ ਹੁਣ ਏਅਰਪੋਰਟ ਬਿਲਕੁਲ ਪੂਰਾ ਤਿਆਰ ਹੈ। ਇਹਦੇ ਵਿੱਚ ਇਹ ਜਿਹੜੇ ਸਾਡਾ ਟੈਕਸੀ ਵੇ ਹੈ, ਜਿੱਥੇ ਉਹ ਏਅਰਪੋਰਟ ਆ ਕੇ ਰੁਕ ਏਅਰਕ੍ਰਾਫਟ ਆ ਕੇ ਰੁਕਦੇ ਆ, ਉਹ ਦੋ ਏਅਰਕ੍ਰਾਫਟ ਦਾ ਹੈਗਾ ਸਾਡੇ ਕੋਲ, ਪਰ ਦੋ ਏਅਰਕ੍ਰਾਫਟ ਦਾ ਬਹੁਤ ਹੁੰਦਾ, ਕਿਉਂਕਿ ਜੇ ਦੋ ਏਅਰਕ੍ਰਾਫਟ ਐਟ ਏ ਟਾਈਮ ਹੁੰਦੇ, ਉਹਨਾਂ ਨੇ ਘੰਟਾ ਕੁ ਰੁਕਣਾ ਹੁੰਦਾ, ਤੇ ਜੇ ਆਪਾਂ ਪੂਰੇ ਦਿਨ ਚ ਲਾ ਲਈਏ, ਬਾਰਾਂ ਚੌਦਾਂ ਫਲਾਈਟਾਂ ਮਿਨੀਮਮ ਹੈ ਕਿ ਇਸ ਇਨਫਰਾਸਟ੍ਰਕਚਰ ਨਾਲ ਉਹ ਹੈਂਡਲ ਹੋ ਸਕਦੀਆਂ, ਉਸ ਤੋਂ ਵੱਧ ਵੀ ਹੋ ਸਕਦੀਆਂ। ਬਟ ਏਅਰ ਇੰਡੀਆ ਨੇ ਸ਼ੁਰੂ 'ਚ ਸਾਨੂੰ ਦੋ ਫਲਾਈਟਾਂ ਕਨਫਰਮ ਕੀਤੀਆਂ, ਔਰ ਜੇ ਸਾਨੂੰ ਜ਼ਰੂਰਤ ਹੋਰ ਰਹੇਗੀ, ਜਗ੍ਹਾ ਹੈਗੀ ਸਾਡੇ ਕੋਲ, ਜਿਹੜਾ ਜਿੱਥੇ ਏਅਰਕ੍ਰਾਫਟ ਖੜੇ ਹੁੰਦੇ ਹਨ, ਜਿਹਨੂੰ ਹੈਂਗਰ ਕਹਿੰਦੇ ਆ, ਜਾਂ ਜਿੱਥੇ ਪਾਰਕਿੰਗ ਬੇ ਹੈ ਏਅਰਕ੍ਰਾਫਟ ਦਾ, ਉਹ ਵੱਧ ਵੀ ਸਕਦਾ, ਦੋ ਤੋਂ ਚਾਰ ਹੋ ਸਕਦਾ। ਹਾਂ ਹਾਂਜੀ, ਹੋਰ ਕਿਸੇ ਦਾ ਕੋਈ ਸਵਾਲ ਹੋਵੇ, ਕੁਛ ਹੋਵੇ, ਦੱਸੋ ਮੈਨੂੰ।
MP ਸਾਹਿਬ, ਇਹਦੀਆਂ ਡੈਡਲਾਈਨ ਬਹੁਤ ਵਾਰ ਦਿੱਤੀਆਂ ਗਈਆਂ ਨੇ। ਹੁਣ ਇਹਦੀ ਫਾਈਨਲੀ ਜਿਹੜੀ ਡੈਡਲਾਈਨ ਆ, ਤੁਸੀਂ ਉਹ ਕਦੋਂ ਦੱਸ ਰਹੇ ਹੋ ਵੀ ਕਦੋਂ ਹੈਂਡਓਵਰ ਹੋਊਗੀ ਤੇ ਕਦੋਂ ਫਲਾਈਟਾਂ ਸ਼ੁਰੂ ਹੋਣਗੀਆਂ ਜੀ? ਇਹਦੇ ਬਾਰੇ ਤੁਸੀਂ ਵੀ ਬੇਸ਼ੱਕ
ਦੇਖੋ, ਡੈਡਲਾਈਨ ਦੇਣ ਦੇ ਵੀ ਦੋ ਕਾਰਨ ਹੁੰਦੇ ਆ।
ਜੀ।
ਇੱਕ, ਬੰਦਿਆਂ ਕੋਲੋਂ ਕੰਮ ਵੀ ਜਲਦੀ ਕਰਾਉਣਾ ਹੁੰਦਾ, ਕਈ ਵਾਰੀ ਦੇਣੀ ਪੈਂਦੀ ਆ, ਏਜੰਸੀਆਂ ਨੂੰ ਦੇਣੀ ਪੈਂਦੀ ਡੈਡਲਾਈਨ। ਪਰ ਆਪਣਾ ਜਿਹੜਾ ਏਅਰਪੋਰਟ ਬਣ ਰਿਹਾ, ਇਹ ਕੋਈ ਲੇਟ ਨਹੀਂ ਹੈਗਾ। ਇੰਨਾ ਕੁ ਡੇਢ ਦੋ ਸਾਲ ਲੱਗ ਹੀ ਜਾਂਦੇ ਆ ਏਅਰਪੋਰਟ ਬਣਨ 'ਚ। ਬਾਕੀ ਡੈਡਲਾਈਨਾਂ, ਤੁਹਾਡੀ ਗੱਲ ਠੀਕ ਹੈ ਕਿ ਦਿੱਤੀਆਂ ਗਈਆਂ, ਉਹ ਕਈ ਵਾਰੀ ਕ੍ਰਾਸ ਹੋ ਜਾਂਦੀਆਂ। ਇਹ ਡੈਡਲਾਈਨਾਂ ਏਜੰਸੀਆਂ ਨੂੰ ਵੀ ਦਿੱਤੀਆਂ ਜਾਂਦੀਆਂ, ਜਿਹੜੇ ਪੀਡਬਲਯੂਡੀ ਡਿਪਾਰਟਮੈਂਟ ਆ ਉਹਨੂੰ ਦਿੱਤੀ ਜਾਂਦੀ ਹੈ, ਪਰ ਸਾਨੂੰ ਪਹਿਲਾਂ ਹੀ ਪਤਾ ਹੁੰਦਾ ਜਦੋਂ ਡੈਡਲਾਈਨ ਦਿਓ, ਇਹਦੇ 'ਚ ਮਹੀਨਾ ਦੋ ਮਹੀਨੇ ਫਾਲਤੂ ਲੱਗ ਸਕਦੇ। ਹੁਣ ਜਿਹੜੀ ਨਵੀਂ ਡੈਡਲਾਈਨ ਤੁਸੀਂ ਮੰਗ ਰਹੇ ਹੋ, ਪੱਚੀ ਸਾਲ ਡੈਡਲਾਈਨਾਂ ਹੀ ਚੱਲਦੀਆਂ ਰਹੀਆਂ, ਹੁਣ ਤਾਂ ਮਹੀਨਿਆਂ ਦੀ ਗੱਲ ਹੈ ਸਰਦਾਰ ਸਾਹਿਬ।
ਇਹ ਦੋ ਮਹੀਨੇ ਲੱਗਣ, ਢਾਈ ਮਹੀਨੇ ਲੱਗਣ, ਪਰ ਹੁਣ ਸਾਰਾ ਕੁਝ ਸੈੱਟ ਹੈ। ਏਅਰਪੋਰਟ ਤੁਸੀਂ ਦੇਖ ਲਿਆ, ਤਿਆਰ ਹੈ। ਏਅਰ ਇੰਡੀਆ ਤੁਹਾਨੂੰ ਪਤਾ ਔਨ ਬੋਰਡ ਆ ਚੁੱਕਾ ਹੈ, ਚਿੱਠੀ ਵੀ ਮੈਂ ਪ੍ਰੈਸ ਨੂੰ ਦੇ ਚੁੱਕਾ ਉਹਨਾਂ ਦੀ। ਹੁਣ ਸਿਰਫ ਇੰਤਜ਼ਾਰ ਹੈ ਕਿ ਏਅਰਪੋਰਟ ਅਥਾਰਟੀ ਟੇਕ ਓਵਰ ਕਰ ਲੇ ਔਰ ਏਅਰਪੋਰਟ ਇਹ ਚੱਲੇਗਾ। ਹਾਂਜੀ,
ਇੱਕ ਇਹਦੇ ਬਾਰੇ ਪਾਸ ਹੋਇਆ ਸੀ ਵੀ ਇਹਦਾ ਏਅਰਪੋਰਟ ਦਾ ਨਾਮ ਸ਼ਹੀਦ ਕਰਤਾਰ ਸਿੰਘ ਸਰਾਭਾ ਦੇ ਨਾਮ ਤੇ ਪਾਸ ਹੋ ਗਿਆ ਸੀ। ਉਹ ਵਿਧਾਨ ਸਭਾ ਦੇ ਵਿੱਚ ਵੀ ਕਹਿੰਦੇ ਪਾਸ ਹੋਇਆ ਸੀ, ਸੈਂਟਰ ਨੂੰ ਲੈਟਰ ਭੇਜ ਦਿੱਤਾ ਗਿਆ ਸੀ। ਤੇ ਉਹਦੇ ਸੰਬੰਧ ਦੇ ਵਿੱਚ ਆਪਾਂ ਕੀ ਕਹਿਣਾ ਚਾਹੁੰਦੇ ਹਾਂ?
ਐਸ ਇਸ ਤਰ੍ਹਾਂ ਜੀ, ਜਿਹੜਾ ਏਅਰਪੋਰਟ ਦਾ ਨਾਮ ਹੈ, ਹਿੰਦੁਸਤਾਨ ਦਾ ਕੋਈ ਵੀ ਏਅਰਪੋਰਟ ਹੋਵੇ, ਉਹ ਸਟੇਟ ਗਵਰਨਮੈਂਟ ਦੀ ਪਾਵਰ ਨਹੀਂ ਹੁੰਦੀ ਉਹਦਾ ਨਾਮ ਰੱਖ ਸਕਣ। ਨਾਮ ਇੱਥੋਂ ਰਿਕਮੈਂਡ ਹੋ ਕੇ ਉਹਨਾਂ ਨੇ ਭੇਜਤਾ ਸੈਂਟਰ 'ਚ। ਇਹ ਸੈਂਟਰ ਦੀ ਜਿਹੜੀ ਕੈਬਨਿਟ ਹੈ, ਉਹਦੇ ਵਿੱਚ ਕਿਸੇ ਵੀ ਏਅਰਪੋਰਟ ਦਾ ਨਾਮ ਪਾਸ ਹੁੰਦਾ। ਉਹ ਹਲੇ ਸਾਨੂੰ ਆਫੀਸ਼ੀਅਲ ਕਨਫਰਮੇਸ਼ਨ ਨਹੀਂ ਆਈ, ਅਸੀਂ ਕਰ ਰਹੇ ਹਾਂ ਉਨੀ ਦੇਰ ਤੱਕ, ਕਿਉਂਕਿ ਅਸੀਂ ਏਅਰਪੋਰਟ ਕੋਡ ਲੈਣਾ ਸੀ। ਏਅਰਪੋਰਟ ਕੋਡ ਲਈ ਏਅਰਪੋਰਟ ਦਾ ਨਾਮ ਹੋਣਾ ਜ਼ਰੂਰੀ ਹੈ। ਇਸ ਲਈ ਫਿਲਹਾਲ ਇਹਦਾ ਨਾਮ ਹਲਵਾਰਾ ਏਅਰਪੋਰਟ ਹੀ ਹੈ ਔਰ ਸਾਡਾ ਜਿਹੜਾ ਏਅਰਪੋਰਟ ਕੋਡ ਹੈ, ਉਹ ਵੀ ਐਚ ਡਬਲਿਊ ਆਰ ਸਾਨੂੰ ਅਲਾਟ ਹੋ ਗਿਆ, ਕਿਉਂਕਿ ਜੇ ਉਹ ਨਾ ਅਲਾਟ ਹੁੰਦਾ ਤਾਂ ਕੋਈ ਵੀ ਕੰਮ ਨਹੀਂ ਹੋਣਾ ਸੀ।
ਜੀ, ਅਸੀਂ ਖਬਰਾਂ ਦੇ ਵਿੱਚ ਕਾਫੀ ਵਾਰ ਅਪਡੇਟ ਤਾਂ ਦੇ ਚੁੱਕੇ ਹਾਂ, ਲਿਖ ਚੁੱਕੇ ਹਾਂ, ਜੋ ਸਾਨੂੰ ਮੈਸੇਜ ਆਉਂਦੇ ਆ। ਜਿਹੜੀ ਮੇਨ ਰਨਵੇ ਤੋਂ ਲੈ ਕੇ ਐਲਟੀਟੀ ਤੋਂ ਕਨੈਕਟੀਵਿਟੀ ਸੀਗੀ, ਉਹ ਹੋ ਚੁੱਕੀ ਹੈ ਜੀ ਜਾਂ ਹੋਣੀ ਹੈ?
ਆਪਾਂ ਚੱਲਦੇ ਆਂ, ਨਾਲੇ ਸੈਰ ਹੋ ਜਾਊਗੀ, ਤੁਹਾਨੂੰ ਦਿਖਾਉਂਦੇ ਆਂ। ਹੁਣ ਇਸ ਤੋਂ ਬਾਅਦ ਸਾਰੇ ਆਪਾਂ ਚੱਲਦੇ ਆਂ, ਥੋੜੀ ਜੀ ਸੌਨਾ ਬਾਥ ਹੋ ਜਾਊ, ਨਾਲੇ ਐਸੇ ਬਹਾਨੇ ਚੱਲਦੇ ਹੈ ਜੀ।
ਸਟਾਫ ਕਦੋਂ ਕੁ ਤੱਕ ਆ ਸਕਦਾ ਜੀ? ਏਅਰਪੋਰਟ ਅਥਾਰਟੀ ਦਾ ਜਿਹੜਾ ਸਟਾਫ ਆਉਣਾ ਇੱਥੇ, ਉਹ ਕਦੋਂ ਤੱਕ ਆਉਣਾ ਜੀ?
ਨਹੀਂ, ਏਅਰਪੋਰਟ ਅਥਾਰਟੀ ਦਾ ਸਟਾਫ ਹਲੇ ਵੀ ਹੈਗਾ, ਉਹਨਾਂ ਨੇ ਹੈਂਡ ਓਵਰ ਲੈਣਾ ਪੀਡਬਲਿਊ
ਤੇ ਇਹ ਹੈਂਡ ਓਵਰ ਹੈਂਡ ਓਵਰ ਦੀ ਕੋਈ ਡੇਟ ਜੀ?
ਹੈਂਡ ਓਵਰ ਦੀ। ਇੱਕ ਤੀਹ ਤਰੀਕ ਨੂੰ ਦੁਬਾਰਾ ਮੀਟਿੰਗ ਹੈ, ਸਤਾਈ ਨੂੰ ਹੋ ਚੁੱਕੀ, ਤੀਹ ਤਰੀਕ ਦੀ ਮੀਟਿੰਗ 'ਚ ਪਤਾ ਚੱਲੂਗਾ ਕਿ ਉਹਨਾਂ ਨੇ ਫਰਦਰ ਇਨਸਪੈਕਸ਼ਨ ਕਰਨੀ ਹੈ ਜਾਂ ਸਾਨੂੰ ਕੰਡੀਸ਼ਨਲ ਦੇ ਸਕਦੇ ਆ, ਕਿਉਂਕਿ ਅਸੀਂ ਕੰਮ ਸਾਰੇ ਚਾਲੂ ਕਰਤੇ। ਕਿਉਂਕਿ ਇਨ ਦੀ ਮੀਨਵਾਈਲ ਜਦੋਂ ਇਹ ਹੈਂਡਓਵਰ ਹੋ ਗਿਆ, ਉਸ ਤੋਂ ਬਾਅਦ ਏਅਰ ਇੰਡੀਆ ਨੇ ਇੱਥੇ ਆ ਕੇ ਕੰਮ ਚਾਲੂ ਕਰਨਾ। ਤੇ ਘੱਟੋ ਘੱਟ ਮੈਂ ਇਹ ਰਿਕੁਐਸਟ ਕੀਤੀ ਏਅਰਪੋਰਟ ਅਥਾਰਟੀ ਦੇ ਚੇਅਰਮੈਨ ਨੂੰ ਕਿ ਦੋਨੋਂ ਕੰਮ ਕੰਜ਼ੈਕਟਿਵ ਹੋ ਜਾਣ।
MP ਸਾਹਿਬ, ਸਾਹਨੇਵਾਲ ਏਅਰਪੋਰਟ ਤੇ ਵੀ ਏਅਰ ਇੰਡੀਆ ਕਈ ਵਾਰੀ ਔਨ ਰਿਕਾਰਡ ਤੇ ਆ ਕੇ ਫਿਰ ਬੈਕਫੁੱਟ ਤੇ ਚਲੀ ਜਾਂਦੀ ਹੈ, ਇੱਥੇ ਵੀ ਕਿਤੇ ਉੱਥੇ?
ਨਹੀਂ ਜੀ, ਸਾਹਨੇਵਾਲ ਏਅਰਪੋਰਟ ਔਰ ਇਸ ਏਅਰਪੋਰਟ ਦਾ ਬਹੁਤ ਫਰਕ ਹੈ। ਸਾਹਨੇਵਾਲ ਏਅਰਪੋਰਟ ਤੇ ਇੱਕ ਤਾਂ ਸਟ੍ਰਿਪ ਛੋਟੀ ਹੈ, ਉੱਥੇ ਵੱਡੇ ਜਹਾਜ਼ ਲੈਂਡ ਨਹੀਂ ਕਰ ਸਕਦੇ। ਦੂਜੀ ਗੱਲ, ਉੱਥੇ ਜਿਹੜਾ ਸਿਸਟਮ ਲੱਗਿਆ ਜਿੱਥੋਂ ਫਲਾਈਟ ਲੈਂਡ ਕਰਦੇ, ਉਹ ਬੜਾ ਪੁਰਾਣਾ ਸਿਸਟਮ ਹੈ। ਇੱਥੇ ਇੰਡੀਅਨ ਏਅਰ ਫੋਰਸ ਦੇ ਜਹਾਜ਼ ਆ, ਤੁਹਾਨੂੰ ਪਤਾ ਇਹ ਤਾਂ ਹਰ ਮੌਸਮ ਤੇ ਲੈਂਡ ਕਰਨੇ ਹੁੰਦੇ। ਇੱਥੇ ਕੈਟ ਟੂ ਸਿਸਟਮ ਲੱਗਿਆ ਹੋਇਆ। ਕੈਟ ਟੂ ਕੈਟ ਟੂ ਵਿੱਚ ਪੰਜ ਸੌ ਮੀਟਰ ਦੀ ਵੀ ਜੇ ਹੋਵੇ ਵਿਜ਼ਿਬਿਲਟੀ ਤੇ ਫਲਾਈਟਾਂ ਲੈਂਡ ਕਰ ਜਾਂਦੀਆਂ। ਸਾਹਨੇਵਾਲ ਨਾਲੇ ਛੋਟੇ ਜਹਾਜ਼ ਹੁੰਦੇ ਸੀ, ਇਹ ਨਹੀਂ ਪਤਾ ਹੁੰਦਾ ਸੀਗਾ ਕਿ ਲੈਂਡ ਕਰਨਾ ਹੈ ਕਿ ਨਹੀਂ। ਪਹਿਲਾਂ ਸਰਕਾਰੀ ਜਹਾਜ਼ ਚੱਲਦੇ ਸੀ, ਜਦੋਂ ਵੀ ਚੱਲੇ ਉਹ ਜਦੋਂ ਸਰਕਾਰ ਦਾ ਦਿਲ ਕਰਨਾ ਜੀ ਹੁਣ ਇੱਥੋਂ ਨਹੀਂ, ਆਪਾਂ ਦੇਹਰਾਦੂਨ ਜ਼ਿਆਦਾ ਜ਼ਰੂਰੀ ਹੈ, ਉੱਥੇ ਤੋਰ ਦਈਏ, ਉੱਥੇ ਪ੍ਰਾਈਮ ਮਿਨਿਸਟਰ ਸਾਹਿਬ ਦੀ ਵਿਜ਼ਿਟ ਹੈ, ਮਿਨਿਸਟਰਾਂ ਨੇ ਜਾਣਾ, ਉੱਥੇ ਭੇਜ ਦਿੰਦੇ ਸੀ, ਕਿਤੇ ਸਾਊਥ ਜਾਣਾ, ਉੱਥੇ ਭੇਜ ਦਿੰਦੇ ਸੀ। ਹੁਣ ਇਹ ਪ੍ਰਾਈਵੇਟ ਏਅਰਲਾਈਨ ਹੈ ਏਅਰ ਇੰਡੀਆ, ਇਹਨਾਂ ਨੇ ਚਲਾਣਾ ਹੈ। ਇੱਥੋਂ ਰੈਗੂਲਰ ਫਲਾਈਟਾਂ ਵੀ ਉੜਨਗੀਆਂ, ਕੈਟ ਟੂ ਸਿਸਟਮ ਲੱਗਿਆ, ਵਿਜ਼ਿਬਿਲਟੀ ਵੀ ਬੈਟਰ ਹੈ, ਸੋ ਹਰ ਚੀਜ਼ ਹੁਣ ਠੀਕ ਹੈ। This will be very successful. ਔਰ ਮੈਂ ਤੁਹਾਨੂੰ ਇੱਕ ਹੋਰ ਦੱਸਾਂ, ਇਹ ਏਅਰਪੋਰਟ ਸਿਰਫ ਲੁਧਿਆਣੇ ਨੂੰ ਨਹੀਂ ਕੇਟਰ ਕਰੂਗਾ, ਇਹ ਪੂਰੇ ਮਾਲਵਾ ਰੀਜਨ ਨੂੰ ਕਰੇਗਾ। ਬਠਿੰਡਾ, ਫਰੀਦਕੋਟ, ਫਿਰੋਜ਼ਪੁਰ, ਮੋਗਾ, ਜਗਰਾਉਂ, ਹੋਰ ਜਿੰਨੇ ਇੱਥੇ ਦੇ ਫਾਜ਼ਿਲਕਾ, ਜਿੰਨੇ ਸ਼ਹਿਰ ਹੈ, ਉਹਨਾਂ ਨੂੰ ਹਲਵਾਰਾ ਨੇੜੇ ਪਊਗਾ, ਮੋਹਾਲੀ ਨਹੀਂ ਨੇੜੇ ਪਊਗਾ, ਕਿਉਂਕਿ ਮੋਹਾਲੀ ਸਭ ਤੋਂ ਨੇੜੇ ਪਹਿਲਾਂ ਏਅਰਪੋਰਟ ਸੀ, ਹੁਣ ਹਲਵਾਰਾ ਉਸ ਤੋਂ ਨੇੜੇ ਉਹਨਾਂ ਨੂੰ ਪਏਗਾ।
M P ਸਾਹਿਬ, ਜਿਵੇਂ ਤੁਸੀਂ